ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਫਿਰ ਦੋਹਾਂ ਦਾ ਸੰਵਾਦ ਲਿਖਦਾ ਹੈ, ਹੈ ਵਾਸਤਾ ਤੁਝੇ ਮਜ਼ਾਹਰ ਸੇ ਔਰ ਬਾਤਨ ਸੇ ਆਸ਼ਨਾ ਹੂੰ ਮੈਂ। ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਵਿੱਚ ਰਹਿਣ ਵਾਲਾ ਨਹੀਂ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ, ਹੈਰਾਨ ਹੋ ਗਏ। ਇਹ ਸਦਨਾ, ਇਹ ਤੇ ਮਾਸ ਵੇਚਦਾ ਸੀ, ਇਹ ਤੇ ਕਸਾਈ ਸੀ, ਇਹ ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉਠਾ, ਕਹਾਂ ਕਰੋ ਬਾਪ ਬੀਠਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਪਰ ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਮਹਾਨ ਭਗਤ ਹੋ ਗਿਆ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ ਹੋਈ ਸੀ। ਹਿਰਦਾ ਅੱਗੇ ਕੀਤਾ, ਹਿਰਦ ਹਿਰਦ ਕੇ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੁਣਦੇ ਹਾਂ ਸੰਤ ਸਿੰਘ ਜੀ ਮਸਕੀਨ ਦੀ ਇਹ ਕਥਾ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਪਰਮਾਤਮਾ ਭੋਲੇ ਭਾਏ ਮਿਲਦਾ ਗਾ। ਪਰਮਾਤਮਾ ਨੂੰ ਪਾਉਣ ਲਈ ਆਪਣਾ ਹਿਰਦਾ ਅੱਗੇ ਰੱਖਣਾ ਚਾਹੀਦਾ, ਭਾਵਨਾ ਹੋਣੀ ਚਾਹੀਦੀ ਆ। ਜੇ ਮਹਾਰਾਜ ਕਹਿੰਦੇ ਨੇ ਵੀ ਭੋਲੇ ਭਾਏ ਮਿਲੇ ਰਘੁਰਾਇਆ, ਗੁਰਬਾਣੀ 'ਚ ਹੋਰ ਵੀ ਬਹੁਤ ਇਹ ਸ਼ਬਦ ਆਉਂਦੇ ਨੇ। ਜੇ ਮਹਾਰਾਜ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਿਉਂਕਿ ਉਹਨਾਂ ਦੀ ਉਮਰ ਬਹੁਤ ਛੋਟੀ ਸੀ ਧਰੂ ਤੇ ਪ੍ਰਹਿਲਾਦ ਦੀ। ਜਿਹੜੇ ਬੱਚੇ ਹੁੰਦੇ ਨੇ ਉਹ ਭੋਲੇ ਭਾਲੇ ਹੁੰਦੇ ਨੇਗੇ, ਉਹਨਾਂ 'ਚ ਕੋਈ ਬਾਹਲੀਆਂ ਚੁਸਤ ਚਲਾਕੀਆਂ ਨਹੀਂ ਹੁੰਦੀਆਂ। ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਨੇ ਉਹ ਵੀ ਭੋਲੇ ਭਾਲੇ ਹੁੰਦੇ ਨੇਗੇ, ਕਿਉਂਕਿ ਉਹ ਉਹਨਾਂ ਚੁਸਤ ਚਲਾਕੀਆਂ ਨਹੀਂ ਹੁੰਦੀਆਂ, ਉਹ ਸਿੱਧੇ ਸਾਦੇ ਹੁੰਦੇ ਨੇ। ਸਿੱਧੇ ਸਾਦੇ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਕੁਛ ਆਉਂਦਾ ਨਹੀਂ ਹੁੰਦਾ ਜਾਂ ਕੋਈ ਉਹ ਇੰਟੈਲੀਜੈਂਟ ਨਹੀਂ ਹੁੰਦੇ, ਪਰ ਉਹ ਕਿਸੇ ਨਾਲ ਚਲਾਕੀਆਂ ਨਹੀਂ ਕਰਦੇ, ਚੋਰੀਆਂ ਠੱਗੀਆਂ ਨਹੀਂ ਕਰਦੇ, ਉਹ ਵਾਹਿਗੁਰੂ 'ਤੇ ਹੀ ਰੱਖਦੇ ਨੇ। ਜੇਕਰ ਉਹਨਾਂ ਨਾਲ ਕੋਈ ਮਾੜਾ ਚੰਗਾ ਉਹ ਕਰ ਵੀ ਜਾਂਦਾ ਤਾਂ ਵੀ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਪਰਮਾਤਮਾ ਗਾ।
ਆਓ ਸੁਣਦੇ ਹਾਂ ਕਥਾ।
ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਫਿਰ ਦੋਹਾਂ ਦਾ ਸੰਵਾਦ ਲਿਖਦਾ ਹੈ, ਹੈ ਵਾਸਤਾ ਤੁਝੇ ਮਜ਼ਾਹਰ ਸੇ ਔਰ ਬਾਤਨ ਸੇ ਆਸ਼ਨਾ ਹੂੰ ਮੈਂ। ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਵਿੱਚ ਰਹਿਣ ਵਾਲਾ ਨਹੀਂ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ, ਹੈਰਾਨ ਹੋ ਗਏ। ਇਹ ਸਦਨਾ, ਇਹ ਤੇ ਮਾਸ ਵੇਚਦਾ ਸੀ, ਇਹ ਤੇ ਕਸਾਈ ਸੀ, ਇਹ ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉਠਾ, ਕਹਾਂ ਕਰੋ ਬਾਪ ਬੀਠਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਪਰ ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਮਹਾਨ ਭਗਤ ਹੋ ਗਿਆ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ ਹੋਈ ਸੀ, ਹਿਰਦਾ ਅੱਗੇ ਕੀਤਾ।